ਉਧਰ ਨੂੰ ਰਸਤਾ ਕੀ ਹੈ?
ਤੁਹਾਡੀ ਗੱਲ ਬਿਲਕੁਲ ਕਰੈਕਟ ਹੈ।
ਹੂੰ।
ਜਦੋਂ ਅਸੀਂ ਸੇਵਾ ਵਿੱਚ ਲੱਗਦੇ ਹਾਂ ਨਾ, ਇਹ ਕਸਰਤ ਮੰਨੀ ਗਈ ਹੈ, ਗੁਰਮੁਖਾਂ ਨੇ ਕਸਰਤ ਮੰਨੀ ਹੈ। ਸਿਮਰਨ ਮੰਨਿਆ ਘਿਓ।
ਅੱਛਾ।
ਘਿਓ ਖਾਈ ਜਾਓ, ਡੰਡ ਬੈਠਕਾਂ ਨਾ ਮਾਰੋ ਤੇ ਰੋਗ ਬਣ ਕੇ ਲੱਗਦਾ, ਅਸਰ ਨਹੀਂ ਕਰਦਾ। ਅਸੀਂ ਸੇਵਾ ਨੂੰ ਇੱਕ ਪਾਸੇ ਰੱਖ ਦਿੱਤਾ, ਸਿਮਰਨ ਨੂੰ ਮੁੱਖ। ਇਹ ਨਹੀਂ ਸਿਮਰਨ ਕਰਨਾ ਨਹੀਂ, ਉਹਦੇ ਨਾਲ ਸੇਵਾ ਇਸ ਕਰਕੇ ਕਰਨੀ ਹੈ ਵੀ ਸਾਨੂੰ ਹੰਕਾਰ ਨਾ ਹੋਵੇ।
ਹੂੰ ਹੂੰ।
ਜਿੰਨਾ ਭਾਂਡਾ ਲਿਸ਼ਕਾਓਗੇ ਲੰਗਰ ਦਾ, ਓਨਾ ਮਨ ਲਿਸ਼ਕੂਗਾ। ਸਰਧਾ ਨਾਲ ਮਾਂਜੂਗਾ ਤਾਂ ਹੀ ਆ। ਜੇ ਆਖੋ ਫਲਾਣਾ ਵੇਖ ਲੈ ਭਾਂਡੇ ਭਾਂਡੇ ਮਾਂਜਣ ਡਿਆ। ਹੁਣ ਘਰਾਂ 'ਚ ਕੀ ਅਖੰਡ ਪਾਠ ਕਰਾਉਂਦੇ ਆ, ਕੰਮ ਵਾਲੀ ਵੀ ਆ ਗਈ, ਰੋਟੀਆਂ ਪਕਾਉਣ ਵਾਲੀ ਵੀ ਆ ਗਈ, ਹਲਵਾਈ ਵੀ ਆ ਗਏ, ਮੈਨੂੰ ਕਿਤੇ ਅਰਦਾਸ ਕਰ। ਮੈਂ ਪਤਾ ਕੀ ਕਰ ਦੇਣਾ?
ਹੂੰ।
ਮੈਂ ਉਹਨਾਂ ਨਾਲ ਦਾਣਾ ਪਾਣੀ ਗੁਰੂ ਕਾ ਟਹਿਲ ਪਾਣੀ ਕਾਮਿਆਂ ਦੀ ਤੇ ਹਲਵਾਈਆਂ ਦੀ। ਤੁਸੀਂ ਕੀਤੀ ਨਹੀਂ ਜਦੋਂ, ਤੇ ਫਿਰ ਤੁਹਾਡੀ ਕਿਸ ਤਰ੍ਹਾਂ ਹੋ ਜਾਊਗੀ?
ਹੂੰ।
ਤੁਹਾਡੀ ਤੇ ਤਾਂ ਮੰਨੀ ਜਾਊ ਕਰੋਗੇ ਤੇ। ਸੇਵਾ ਵੱਲੋਂ ਅਸੀਂ ਦੂਰ ਹੋ ਗਏ ਹਾਂ।